The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਅਤੇ ਨਮਸਕਾਰ। ਵਿਸ਼ਾ ਹੈ ਇਸ ਵਾਰਤਾਲਾਪ ਦਾ, ਇਸ ਐਪੀਸੋਡ ਦਾ, ਦ੍ਰਿੜਤਾ ਜਾਂ ਸਵੈ ਭਰੋਸੇ ਦੀ ਤਾਕਤ। ਇਹ ਦੋ ਹਿੱਸੇ ਕਰਾਂਗੇ, ਇੱਕ ਦ੍ਰਿੜਤਾ, ਅਡੋਲਤਾ, ਰੈਜ਼ੋਲੂਸ਼ਨ, ਦ੍ਰਿੜ ਇਰਾਦਾ ਜਿਹੜਾ ਮਜ਼ਬੂਤ ਸੋਚਣੀ, ਉਹਦੇ ਪ੍ਰਭਾਵ ਤੇ ਕੁਝ ਮਿਸਾਲਾਂ ਦਿਆਂਗੇ। ਦੂਸਰਾ ਹਿੱਸਾ ਕਿ ਵਿਸ਼ਵਾਸ ਕਿਸੇ ਦਾ ਤੋੜੋ ਨਾ, ਇਹ ਕਿਸੇ ਨੇ ਤੁਹਾਡੇ ਲਈ ਕੀਤਾ। ਜ਼ਿੰਦਗੀ ਵਿੱਚ ਦੋ ਹੀ ਪੱਖ ਨੇ, ਇੱਕ ਸਾਰਥਕ ਤੇ ਇੱਕ ਨਾ ਪੱਖੀ, ਇੱਕ ਹਾਂ ਪੱਖੀ ਤੇ ਇੱਕ ਢਹਿੰਦੀ ਕਲਾ ਵਾਲਾ। ਬਹੁਤ ਸਾਰੇ ਲੋਕ ਛੋਟੀ ਜਿਹੀ ਮੁਸੀਬਤ ਨੂੰ ਦੇਖ ਕੇ ਹੀ ਆਪਣਾ ਹੌਸਲਾ ਹਾਰ ਬਹਿੰਦੇ ਆ। ਪਰ ਗੱਲ ਉੱਥੋਂ ਸ਼ੁਰੂ ਕਰਦੇ ਹਾਂ ਕਿ ਜਿਹਨਾਂ ਨੇ ਦ੍ਰਿੜ ਵਿਸ਼ਵਾਸ ਰੱਖਿਆ ਜਾਂ ਉਹਦੇ ਧਾਰਨੀ ਹੋਏ, ਉਹ ਹਮੇਸ਼ਾ ਜੇਤੂ ਰਹੇ। ਉਹਨਾਂ ਦੀਆਂ ਮਿਸਾਲਾਂ ਲੋਕ ਦਿੰਦੇ ਨੇ। ਮਿਸਾਲ ਦੇ ਤੌਰ 'ਤੇ ਤੁਸੀਂ ਇੱਕ ਕਹਾਣੀ ਸੁਣੀ ਹੋਵੇਗੀ, ਪੁਰਾਣੀ ਸਿਲੇਬਸ ਵਿੱਚ ਲੱਗੀ ਹੋਈ ਹੁੰਦੀ ਸੀ, King Bruce and the Spider. ਇਹ ਬੜੀ ਮਸ਼ਹੂਰ ਕਹਾਣੀ ਹੈ ਕਿ ਇੱਕ ਰਾਜਾ ਇਹ ਦੇਖ ਰਿਹਾ, ਲੜਾਈਆਂ 'ਚ ਬਹੁਤ ਸਾਰੀਆਂ 'ਚੋਂ ਹਾਰ ਚੁੱਕਾ ਸੀ ਅਤੇ ਉਹ ਤੋਂ ਬਾਅਦ ਉਹ ਹੌਸਲਾ ਪਸਤ ਕਰਕੇ ਬੈਠ ਗਿਆ ਸੀ ਅਤੇ ਉਹਨੇ ਦੇਖਿਆ ਕਿ ਇੱਕ ਜਿਹੜਾ ਕੀੜਾ ਜਿਹਾ ਉਹ ਕੰਧ 'ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ ਉੱਪਰ ਨੂੰ, ਹੇਠੋਂ ਉੱਪਰ ਨੂੰ। ਜਦੋਂ ਚੜ੍ਹਦਾ ਫਿਰ ਡਿੱਗ ਪੈਂਦਾ, ਫਿਰ ਚੜ੍ਹ ਪੈਂਦਾ, ਫਿਰ ਡਿੱਗ ਪੈਂਦਾ। ਉਹਨੇ ਕਿਹਾ ਵੀ ਇਹ ਹੁਣ ਹਾਰ ਕੇ ਹਾਰ ਹੰਭ ਕੇ ਬਹਿ ਜਾਏਗਾ, ਪਰ ਨਹੀਂ। ਅਖੀਰ ਉਹਨੇ ਦੇਖਿਆ ਕਿ ਉਹ ਉੱਪਰ ਚੜ੍ਹ ਗਿਆ ਆਪਣੀ ਮੰਜ਼ਿਲ 'ਤੇ। ਉੱਥੋਂ ਹੀ ਉਹਨੇ ਇੱਕਦਮ ਤਲਵਾਰ ਦੀ ਮੁੱਠ ਨੂੰ ਹੱਥ ਪਾਇਆ, ਆਪਣੇ ਖਿਲਰੇ ਪੱਤਰੇ ਸਿਪਾਹੀ ਇਕੱਠੇ ਕੀਤੇ ਅਤੇ ਪੂਰੀ ਦ੍ਰਿੜਤਾ ਨਾਲ, ਹੌਸਲੇ ਨਾਲ, ਉਹਨੂੰ ਪ੍ਰੇਰਨਾ ਮੰਨ ਕੇ ਇੱਕ ਜਿਹੜਾ ਕੀੜਾ ਸਪਾਈਡਰ, ਉਹ ਉਹਦੇ ਲਈ ਪ੍ਰੇਰਨਾ ਦਾ ਸਰੋਤ ਬਣਿਆ। ਇਹ ਕਹਾਣੀ ਅਕਸਰ ਸਿਲੇਬਸਾਂ ਵਿੱਚ ਪੜ੍ਹਾਈ ਜਾਂਦੀ ਰਹੀ। ਦੂਸਰੀ ਗੱਲ, ਜਦੋਂ ਆਪਣੇ ਰਿਸ਼ਤੇਦਾਰਾਂ ਨੂੰ ਦੇਖ ਕੇ ਕੁਰੂਕਸ਼ੇਤਰ ਦਾ ਜਿਹੜਾ ਯੁੱਧ ਹੋਇਆ ਮਹਾਭਾਰਤ ਦਾ, ਤੇ ਅਰਜਨ ਜਿਹੜਾ ਸੀ ਉਹ ਕਹਿੰਦਾ ਵੀ ਮੈਂ ਆਪਣੇ ਅੱਗੇ ਜਿਹੜੇ ਸਾਹਮਣੇ ਨੇ ਮੁਕਾਬਲੇ 'ਤੇ ਉਹ ਮੇਰੇ ਰਿਸ਼ਤੇਦਾਰ ਨੇ ਤੇ ਮੈਂ ਇਹ ਹੱਥੋਂ ਮਾਰੇ ਜਾਣਗੇ। ਡੋਲ ਗਿਆ। ਅਡੋਲਤਾ ਚਾਹੀਦੀ ਸੀ ਤੇ ਭਗਵਾਨ ਕ੍ਰਿਸ਼ਨ ਸਾਰਥੀ ਸਨ, ਬਿਹਾਈਂਡ ਦਾ ਫੋਰਸ ਜਾਂ ਫੋਰਸ ਬਿਹਾਈਂਡ। ਉਹਨਾਂ ਨੇ ਫਿਰ ਉਸ ਵੇਲੇ ਉੱਥੇ ਗੀਤਾ ਦੇ ਸ਼ਲੋਕ ਉਚਾਰਨ ਕੀਤੇ ਤੇ ਉਹਦੇ ਵਿੱਚ ਉਹਨੂੰ ਕਿਹਾ ਕਿ ਇਹ ਮਿੱਥਿਆ ਸਭ ਕੁਝ ਜੋ ਕੁਛ ਦੇਖ ਰਿਹਾ, ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ, ਕੋਈ ਯਾਨੀ ਉਹਨੂੰ ਇਸ ਤਰ੍ਹਾਂ ਦਾ ਗਿਆਨ ਦਿੱਤਾ, ਇਸ ਤਰ੍ਹਾਂ ਦਾ ਹੌਸਲਾ ਉਹਦੇ ਅੰਦਰ ਭਰ ਦਿੱਤਾ, ਦ੍ਰਿੜਤਾ, ਇੱਕਦਮ ਉੱਠ ਕੇ ਖੜ੍ਹਾ ਹੋ ਗਿਆ ਤੇ ਧਨੁਸ਼ ਬਾਣ ਹੱਥ 'ਚ ਲਿਆ। ਤੇ ਫਿਰ ਤੁਸੀਂ ਦੇਖਦੇ ਹੀ ਹੋ ਕਿ ਜਿੱਤ ਹੋਈ ਉਸ ਧਿਰ ਦੀ, ਕੌਰਵਾਂ ਤੇ ਪਾਂਡਵਾਂ ਦੀ ਜਿਹੜੀ ਲੜਾਈ ਹੋਈ ਹੈ ਉਹਦੇ ਵਿੱਚ ਜਿੱਤ ਹੋਈ ਜਿਹੜੀ ਸਹੀ ਧਿਰ ਸੀ। ਗੀਤਾ ਦਾ ਤੱਤ ਸਾਰ ਇਹ ਹੈ ਕਿ ਅਡੋਲ ਰਹੋ, ਦ੍ਰਿੜ ਨਿਸ਼ਚੇ ਨਾਲ ਅੱਗੇ ਵਧੋ, ਫਿਰ ਸਫਲਤਾ ਤੁਹਾਡੇ ਕਦਮ ਚੁੰਮੇਗੀ। ਮਿਸਾਲ ਇੱਕ ਹੋਰ ਬਹੁਤ ਵੱਡੀ ਹੈ। ਚਾਲੀ ਸਿੰਘ ਸਨ ਨਾ, ਤੇ ਇਕਤਾਲੀਵੇਂ ਗੁਰੂ ਗੋਬਿੰਦ ਸਿੰਘ ਜੀ ਤੇ ਦੋ ਸਾਹਿਬਜ਼ਾਦੇ ਤਰਤਾਲੀ, ਦਸ ਲੱਖ ਦਾ ਮੁਲਖਈਆ ਸੀ ਗੜ੍ਹੀ ਚਮਕੌਰ, ਮੈਂ ਉਹਦੀ ਗੱਲ ਕਰਦਾ। ਤੇ ਏਡਾ ਵੱਡਾ ਟਿੱਡੀ ਦਲ ਵੀ ਦਸਮ ਪਾਤਸ਼ਾਹ ਜਾਂ ਉਹਨਾਂ ਦੇ ਨਾਲ ਮੁੱਠੀ ਭਰ ਸਿੰਘਾਂ ਦੇ ਹੌਸਲੇ ਨਾ ਡਰਾ ਸਕਿਆ। ਗੁਰੂ ਪ੍ਰੇਰਨਾ ਸਰੋਤ ਬਣੇ ਰਹੇ ਔਰ ਸਿੰਘਾਂ ਨੇ ਉਹ ਜੌਹਰ ਦਿਖਾਏ ਬਹਾਦਰੀ ਦੇ ਕਿ ਇੱਕ ਇਤਿਹਾਸ ਬਣ ਗਿਆ। ਤੇ ਗੁਰੂ ਸਾਹਿਬ ਫਿਰ ਉੱਥੋਂ ਬਾਹਿਫਾਜ਼ਤ ਨਿਕਲ ਗਏ ਸਿੰਘਾਂ ਦੇ ਕਹਿਣ 'ਤੇ। ਜਿਹੜੀਆਂ ਸਿੱਖ ਰੈਜੀਮੈਂਟਾਂ ਨਾ ਭਾਰਤੀ ਫੌਜ ਦੀਆਂ, ਅੰਗਰੇਜ਼ ਦੇ ਵੇਲੇ ਤੋਂ ਲੈ ਕੇ ਹਰ ਰੈਜੀਮੈਂਟ ਦਾ, ਜਿਵੇਂ ਜਾਟ ਰੈਜੀਮੈਂਟ ਹੈ, ਰਾਜਪੂਤਾਨਾ ਰਾਈਫਲਜ਼ ਹੈ, ਡੋਗਰਾ ਰੈਜੀਮੈਂਟ ਹੈ ਜਾਂ ਕੁਮਾਊਂ ਰੈਜੀਮੈਂਟ ਹੈ ਜਾਂ ਪੰਜਾਬ ਰੈਜੀਮੈਂਟ ਹੈ, ਉਹਦਾ ਇੱਕ ਲੋਗੋ ਹੁੰਦਾ, ਮੋਟੋ ਹੁੰਦਾ। ਜਿਹੜਾ ਸਿੱਖ ਰੈਜੀਮੈਂਟਲ ਸੈਂਟਰ ਦਾ ਮੋਟੋ ਹੈ, ਯਾਨੀ ਸਿੱਖਾਂ ਦੀਆਂ ਜਿੰਨੀਆਂ ਪਲਟਣਾਂ ਨੇ, ਹੁਣ ਤਾਂ ਸੈਂਟਰ ਰਾਂਚੀ ਰਾਂਚੀ ਚਲਾ ਗਿਆ, ਰਾਮਗੜ੍ਹ, ਛੱਤੀ ਆਪਣੇ ਝਾਰਖੰਡ ਵਿੱਚ। ਉਹਦਾ ਮੋਟੋ ਹੈ ਨਿਸ਼ਚੈ ਕਰ ਆਪਣੀ ਜੀਤ ਕਰੋ। ਸਿੱਖ ਰੈਜੀਮੈਂਟ ਦਾ, ਭਾਰਤੀ ਫੌਜਾਂ ਦੀ ਜਿਹੜੀ ਸਭ ਤੋਂ ਬਹਾਦਰ ਤੇ ਲੜਾਕੂ ਤੇ ਅਜੇਤੂ ਇੱਕ ਗਿਣੀ ਜਾਂਦੀ ਹੈ ਰੈਜੀਮੈਂਟ ਜਾਂ ਰੈਜੀਮੈਂਟਸ, ਉਹਦਾ ਮੋਟੋ ਹੈ ਨਿਸ਼ਚੈ ਕਰ ਆਪਣੀ ਜੀਤ ਕਰੋ। ਇਸੇ ਹੀ ਖਾਲਸਾਈ ਪਰੰਪਰਾ ਨੂੰ ਲੈ ਕੇ ਇੱਕ ਤੁਹਾਨੂੰ ਹੋਰ ਘਟਨਾ ਦੱਸਦਾ। ਜਦੋਂ ਅਟਕ ਦਰਿਆ ਜਮਰੌਦ ਦੇ ਕਿਲ੍ਹੇ ਦੀ ਗੱਲ ਹੋਣ ਲੱਗੀ ਆ, ਅਟਕ ਦਰਿਆ ਪਾਰ ਕਰਨਾ ਸੀ ਤੇ ਸ਼ੂਕਦਾ ਸੀ, ਪਾਣੀ ਤਾਂਹ ਨੂੰ ਉਛਾਲੇ ਮਾਰਦਾ ਸੀ ਤੇ ਬਹੁਤ ਰੋਕਿਆ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਮੈਂ ਪਾਰ ਜਾਣਾ, ਨਹੀਂ ਜਾਂਦਾ ਤੇ ਫੌਜਾਂ ਦੇ ਹੌਸਲੇ ਵੱਧਦੇ ਨਹੀਂ। ਤੇ ਬਹੁਤ ਰੋਕਿਆ ਸਿੰਘਾਂ ਨੇ, ਜਰਨੈਲਾਂ ਨੇ, ਪਰ ਉਹਨਾਂ ਨੇ ਕਿਹਾ ਵੀ ਜੇ ਇਹ ਆਪਣੇ ਹੌਸਲੇ 'ਤੇ ਕਾਇਮ ਹੈ ਨਾ, ਇਹ ਜ਼ਿੱਦ ਕਰਦਾ ਵੀ ਇਹਨੇ ਇਸ ਤਰ੍ਹਾਂ ਉਛਾਲ ਲਿਆ ਹੀ ਰੱਖਣਾ, ਉਬਾਲਾ ਆ ਹੀ ਜਾਣਾ, ਤੇ ਇੱਧਰ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਇੱਕ ਨਿਮਾਣਾ ਸਿੱਖ ਹੈ। ਸੋ ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਘੋੜਾ ਠੇਲ ਦਿੱਤਾ ਤੇ ਉਹ ਪਾਰ ਹੋ ਗਏ। ਫਿਰ ਜਮਰੌਦ ਦਾ ਕਿਲ੍ਹਾ ਜਿੱਤਿਆ ਗਿਆ, ਉੱਥੇ ਖਾਲਸੇ ਪਰਚਮ ਲਹਿਰਾਇਆ। ਇਹ ਹੈ ਨਿਸ਼ਚੈ ਕਰ ਆਪਣੀ ਜੀਤ ਕਰੋ। ਇਸ ਤੋਂ ਅਗਲੀ ਇੱਕ ਬਹੁਤ ਵਧੀਆ ਮਿਸਾਲ ਮਿਲਦੀ ਹੈ ਕਿ ਧਰੂ ਛੋਟਾ ਜਿਹਾ ਬਾਲਕ ਸੀ। ਹੁਣ ਤਾਂ ਧਰੂ ਤਾਰਾ ਗਿਣਿਆ ਜਾਂਦਾ ਨਾ, ਤਾਰਾ ਬਣ ਗਿਆ ਜਾਂ ਧਰੂ ਭਗਤ ਸਦਾ ਹੀ ਅਮਰ ਹੋ ਗਿਆ। ਉਹ ਬੱਚਾ ਸੀ, ਉਹ ਸਾਰੀ ਗਾਥਾ ਤੁਸੀਂ ਜਾਣਦੇ ਹੋ। ਮਤਰੇਈ ਮਾਂ ਨੇ ਪਿਤਾ ਦੀ ਗੋਦ ਵਿੱਚ ਲਾਡ ਨਾਲ ਬੈਠਾ ਸੀ, ਕੱਢ ਦਿੱਤਾ ਬਾਹੋਂ ਫੜ ਕੇ। ਤੇ ਉਹਨੇ ਆਪਣੀ ਮਾਂ ਨੂੰ ਪੁੱਛਿਆ ਕਿ ਮਾਤਾ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋਇਆ? ਉਹਨੇ ਕਿਹਾ ਕਿ ਮੈਂ ਸ਼ਾਇਦ ਭਗਤੀ ਨਹੀਂ ਕੀਤੀ ਜਾਂ ਮੇਰੇ ਐਸੇ ਅੱਛੇ ਕਰਮ ਨਹੀਂ ਜਿਹੜਾ ਸਾਨੂੰ ਰਾਜ ਨਸੀਬ ਹੋ ਸਕੇ, ਇਸੇ ਕਰਕੇ ਤੇਰੀ ਮਤਰੇਈ ਮਾਂ ਨੇ ਤੇਰੇ ਨਾਲ ਇਸ ਤਰ੍ਹਾਂ ਕੀਤਾ। ਤੋ ਕਹਿੰਦੇ ਨੇ ਕਿ ਇੰਨਾ ਅਟਲ ਹੌਸਲਾ ਬਣ ਗਿਆ ਧਰੂ ਦਾ, ਬਾਲਕ ਧਰੂ ਦਾ, ਹਜੇ ਪੰਜ ਸਾਲ ਦਾ ਸੀ, ਚੱਲ ਪਿਆ, ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਭਏ ਅਤੀਤਾ।
ਫਿਰ ਪਿੱਛੋਂ ਰਾਜੇ ਨੂੰ ਪਤਾ ਲੱਗਾ, ਰਾਜਾ ਲੈਣ ਗਿਆ। ਕਹਿੰਦਾ ਪੁੱਤਰ ਇਸ ਤਰ੍ਹਾਂ ਨਾ ਕਰ, ਚੱਲ ਅੱਧਾ ਰਾਜ ਲੈ ਲੈ। ਉਹਨੇ ਕਿਹਾ ਹਾਲੇ ਤਾਂ ਮੈਂ ਤੁਰਿਆ ਹੀ ਦੋ ਕਦਮ ਹੈ, ਹੁਣੇ ਅੱਧਾ ਰਾਜ ਮਿਲਦਾ। ਪਰ ਨਹੀਂ, ਪਿਤਾ ਦੀ ਗੱਲ ਨਹੀਂ ਮੰਨੀ, ਚਲੇ ਗਿਆ। ਬਹੁਤ ਬੰਦਗੀ ਕੀਤੀ, ਤਪੱਸਿਆ ਕੀਤੀ ਔਰ ਫਿਰ ਸਦਾ ਲਈ ਅਮਰ ਹੋ ਗਿਆ। ਤੇ ਪਿਤਾ ਨੇ ਫਿਰ ਰਾਜ ਉਸ ਨੂੰ ਸੰਭਾਲ ਕੇ ਤੇ ਆਪ ਫਿਰ ਬੰਦਗੀ ਦਾ ਰਸਤਾ ਅਖਤਿਆਰ ਕੀਤਾ। ਯਾਨੀ ਪਿਓ ਪੁੱਤਰ ਇੱਕੋ ਮਾਰਗ ਦੇ ਪਾਂਧੀ ਹੋਏ ਹੌਸਲੇ ਦੇ ਕਰਕੇ, ਬੁਲੰਦ ਹੌਸਲੇ ਕਰਕੇ। ਫਿਰ ਗੱਲ ਕਰੀਏ ਭਗਤ ਧੰਨੇ ਦੀ, ਜਿਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਧੰਨਾ jatt. ਇਹਨਾਂ ਦਾ ਜਨਮ ਹੋਇਆ ਉੱਥੇ ਰਾਜ ਰਾਜਸਥਾਨ ਵਿੱਚ ਪਿੰਡ ਹੈ। ਤੁਸੀਂ ਸਾਰੇ ਜਾਣਦੇ ਹੋ, ਖੇਤੀ ਕਰਦੇ ਸਨ, ਸਿੱਧੇ ਸਾਧੇ ਸਨ। ਪੰਡਤ ਨੂੰ ਇੱਕ ਦਿਨ ਦੇਖਿਆ ਕਿ ਉਹ ਵੱਟਿਆਂ ਜਿਹਿਆਂ ਨੂੰ, ਜਿਹਨੂੰ ਉਹਨੇ ਬਾਅਦ 'ਚ ਕਿਹਾ ਠਾਕੁਰ ਹੈ, ਯਾਨੀ ਰੱਬ ਦਾ ਰੂਪ ਰੱਬ ਹੈ, ਉਹਨਾਂ ਨੂੰ ਇਸ਼ਨਾਨ ਕਰਾ ਰਿਹਾ। ਕਹਿੰਦਾ ਪੰਡਿਤ ਜੀ ਇਹ ਕੀ ਕਰਦੇ ਹੋ? ਇਹ ਰੱਬ ਦੇ ਇਹ ਪ੍ਰਤੀਰੂਪ ਨੇ, ਇਹਨਾਂ ਦਾ ਇਸ਼ਨਾਨ ਕਰਾਉਣਾ। ਤੇ ਉਹ ਕਹਿੰਦੇ ਫਿਰ ਦਿੰਦੇ ਕੀ ਤੈਨੂੰ? ਕਹਿੰਦੇ ਜੋ ਮਨ ਇੱਛੇ ਫਲ ਮਿਲ ਜਿਹੜੇ ਨੇ ਉਹ ਮਿਲਦੇ ਨੇ। ਕਹਿੰਦਾ ਅੱਛਾ। ਕਹਿੰਦਾ ਪੰਡਿਤ ਜੀ ਮੈਨੂੰ ਵੀ ਦੇ ਦਿਓ ਇੱਕ। ਤੇ ਪੰਡਿਤ ਨੇ ਕਿਹਾ ਕਿ ਸਿੱਧਾ ਸਾਦਾ jatt ਹੈ, ਕਿਸਾਨ ਹੈ, ਐਵੇਂ ਮਗਰ ਪੈ ਗਿਆ। ਯਾਨੀ ਕਈ ਦਿਨ ਤੱਕ ਟਰਕਾਉਂਦਾ ਰਿਹਾ। ਅਖੀਰ ਇੱਕ ਦਿਨ ਕਹਿਣ ਲੱਗਾ ਲੈ, ਉਹਨੇ ਉੱਦਾਂ ਹੀ ਪੱਥਰ ਜਿਹਾ ਚੱਕ ਕੇ ਦੇ ਦਿੱਤਾ। ਪੱਥਰ ਹੀ ਸੀ ਨਾ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਪਾਥਰ ਮੇ ਪਰਮੇਸ਼ਰ ਨਾਹੀ, ਜੇ ਪੱਥਰ 'ਚੋਂ ਰੱਬ ਭਾਲਣਾ ਹੋਵੇ ਤੇ ਇਹ ਨਹੀਂ ਮਿਲਦਾ। ਪਰ ਭਰੋਸਾ ਸੀ ਨਾ, ਸਵੈ ਭਰੋਸਾ। ਕਬੀਰ ਸਾਹਿਬ ਨੇ ਕਿਹਾ, ਜਿਸ ਪਾਤੀ ਤੋਰੇ ਮਾਲਨੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਓ, ਭੂਲੀ ਮਾਲਨੀ ਹੈ ਇਹੋ ਸਤਿਗੁਰੂ ਜਾਗਤਾ ਹੈ ਦਿਓ। ਜਿਸ ਪੱਥਰ ਦੇ ਮੂਰਤੀ 'ਤੇ ਚੜ੍ਹਾਉਣ ਲਈ ਤੂੰ ਮਾਲਣੇ ਜਿਉਂਦੇ ਜਾਗਦੇ ਫੁੱਲਾਂ ਨੂੰ, ਟਹਿਕਦੇ ਮਹਿਕਦੇ ਫੁੱਲਾਂ ਨੂੰ ਤੋੜ ਰਹੀ ਹੈ, ਉਹ ਤਾਂ ਨਿਰਜਿੰਦ ਹੈ। ਪਰ ਉਹਨੇ ਧੰਨੇ ਨੂੰ ਇੱਕ ਕਿਸਮ ਨਾਲ ਆਪਣੇ ਚਿੱਤੋਂ ਚਲਾਕੀ ਨਾਲ ਉਹ ਦੇ ਕੇ ਤੇ ਗਾਂ ਲੈ ਲਈ ਉਹਦੇ ਕੋਲੋਂ, ਜਿਹੜੀ ਵਧੀਆ ਸੀ ਦੁੱਧ ਦੇਣ ਵਾਲੀ। ਕਹਿੰਦਾ ਜੀ ਇਹਦੇ ਵੱਟੇ ਦੇਣਾ ਪੈਣਾ। ਉਹ ਕਹਿੰਦਾ ਧੰਨ ਭਾਗ ਜੀ, ਇਹ ਠਾਕੁਰ, ਠਾਕੁਰ ਦੋ ਲਫ਼ਜ਼ ਨੇ, ਇੱਕ ਠਾਕਰ ਇੱਕ ਠਾਕੁਰ। ਜਿਹੜਾ ਔਂਕੜ ਨਾਲ ਆਉਂਦਾ ਹੈ ਠਾਕੁਰ, ਇਹਦਾ ਮਤਲਬ ਹੁੰਦਾ ਅਕਾਲ ਪੁਰਖ, ਰੱਬ, ਗੋਡ, ਪ੍ਰਭੂ, ਪਰਮੇਸ਼ਰ, ਰੱਬ, ਅੱਲਾਹ ਤਾਲਾ।
ਸਰਬ ਸ਼ਕਤੀਮਾਨ, ਰਾਮ ਰਹੀਮ, ਅੱਲਾਹ ਤਾਲਾ, ਜੋ ਮਰਜ਼ੀ ਕਹਿ ਲਓ, ਅਨੇਕਾਂ ਨਾਂ ਨੇ ਰੱਬ ਦੇ। ਅਤੇ ਜਿਹੜਾ ਠਾਕਰ ਆ ਉਹਦਾ ਮਤਲਬ ਹੁੰਦਾ ਇੱਥੇ ਔਂਕੜ ਨਾ ਹੋਵੇ, ਉਹਦਾ ਮਤਲਬ ਸਟੋਨ, ਪੱਥਰ। ਅਤੇ ਧੰਨਾ ਲੈ ਗਿਆ ਘਰ ਆਪਣੇ, ਜਾ ਕੇ ਉਹਦੀ ਪੂਜਾ ਕਰਨ ਲੱਗਾ ਅਤੇ ਉਹ ਸੀ ਤਾਂ ਪੱਥਰ ਨਾ। ਫਿਰ ਉਹਦੇ ਮੂਹਰੇ ਪ੍ਰਸ਼ਾਦਾ ਪਾਣੀ ਰੱਖਿਆ, ਕਹਿੰਦਾ ਛਕੋ ਜੀ, ਲਾਓ ਭੋਗ, ਹੁਣ ਲਾਓ ਭੋਗ ਹਰ ਰਾਏ। ਪੱਥਰ ਨੇ ਕੀ ਖਾਣਾ ਸੀ? ਉਹ ਕਹਿੰਦਾ ਨਹੀਂ, ਜਿੰਨਾ ਚਿਰ ਤੂੰ ਨਹੀਂ ਖਾਂਦਾ ਮੈਂ ਵੀ ਨਹੀਂ ਖਾਂਦਾ। ਬੈਠਾ ਰਿਹਾ ਧੰਨਾ। ਅਖੀਰ ਫਿਰ ਉਹਦੀ ਉਹਦਾ ਜਿਹੜਾ ਸਵੈ ਭਰੋਸਾ ਸੀ, ਉਹਦੇ ਅੰਦਰਲੀ ਦ੍ਰਿੜਤਾ ਸੀ, ਉਹਦੇ ਅੰਦਰਲਾ ਵਿਸ਼ਵਾਸ ਸੀ, ਉਹਦੇ ਅੰਦਰਲੀ ਸ਼ਰਧਾ ਵੀ ਸੀ ਨਾਲ ਜੁੜ ਗਈ। ਫਿਰ ਕਹਿੰਦੇ ਰੱਬ ਪ੍ਰਗਟ ਹੋ ਗਿਆ। ਇਹ ਕਹਿੰਦੇ ਨਾ ਬਾਣੀ ਚ ਆਉਂਦਾ, ਨਿਰਗੁਣ ਆਪ ਸਰਗੁਣ ਵੀ ਉਹੀ। ਸਰਗੁਣ ਸਰੂਪ 'ਚ ਆਪਾਂ ਸਾਰੇ ਜਿਹੜੇ ਆ, ਸਾਡੇ 'ਚ ਰੱਬ ਹੀ ਜਿੰਨਾ ਚਿਰ ਉਹਦੀ ਜੋਤ ਆ ਓਨਾ ਚਿਰ ਵਿਅਕਤੀ ਕਾਰੋਬਾਰ ਕਰਦਾ ਦੁਨੀਆ 'ਚ। ਅਤੇ ਇੱਕ ਸਰਗੁਣ ਹੈ, ਇੱਕ ਨਿਰਗੁਣ ਆ। ਨਿਰਗੁਣ ਹੈ ਜਿਵੇਂ ਫੁੱਲਾਂ ਪੱਤੀਆਂ 'ਚ, ਸਾਰਿਆਂ 'ਚ, ਇਹਨਾਂ 'ਚ, ਬਨਸਪਤੀ 'ਚ ਇਹ ਰੱਬ ਹੈ। ਦੋ ਦੋ ਸਰੂਪ ਨੇ। ਫਿਰ ਸਰਗੁਣ ਸਰੂਪ 'ਚ ਪ੍ਰਗਟ ਹੋ ਗਿਆ ਅਤੇ ਕਹਿੰਦਾ ਧੰਨਾ ਚੱਲ ਬਈ ਖੂਹ ਨੂੰ ਚੱਲੀਏ, ਚੱਕਰ ਮਾਰ ਕੇ ਆਈਏ। ਧੰਨਾ ਬੜਾ ਖੁਸ਼ ਹੋਇਆ, ਚਾਅ ਨਾਲ ਹੋਵੇ। ਫਿਰ ਉਹਨੇ ਕਿਹਾ ਜੀ ਦੱਸੋ ਕੰਮ ਕੀ ਕਰਨਾ? ਉਹ ਕਹਿੰਦਾ ਜੀ ਪਹਿਲਾਂ ਤਾਂ ਆਹ ਖੇਤ ਵਾਹੁਣੇ ਆ, ਖੇਤ ਵਾਹੇ। ਫਿਰ ਗਾਧੀ 'ਤੇ ਬਿਠਾਤਾ, ਖੂਹ ਹੱਕਿਆ, ਪਾਣੀ ਦਿੱਤਾ, ਪਸ਼ੂ ਨੂੰ ਪੱਠੇ ਪਾਏ, ਪਹਿਲਾਂ ਪੱਠੇ ਵੱਢੇ ਫਿਰ ਪਾਏ। ਯਾਨੀ ਜੋ ਵੀ ਧੰਨੇ ਨੇ ਕਿਹਾ ਉਹ ਧੰਨੇ ਨੇ ਪੱਥਰ 'ਚੋਂ ਨਹੀਂ ਪਾਇਆ, ਧੰਨੇ ਨੇ ਵਿਸ਼ਵਾਸ 'ਚੋਂ, ਅਜ਼ਮ 'ਚੋਂ, ਰੈਜ਼ੋਲੂਸ਼ਨ ਤੋਂ, ਹੌਸਲੇ ਤੋਂ, ਦ੍ਰਿੜਤਾ ਤੋਂ ਪਾਇਆ। ਫਿਰ ਇੱਕ ਹੋਰ ਬੜੀ ਵੱਡੀ ਗਾਥਾ ਆਉਂਦੀ ਹੈ, ਉਹ ਹੈ ਮਹਾਨ ਸੂਫੀ ਸੰਤ ਸ਼ੇਖ ਬਾਬਾ ਫਰੀਦ ਸਾਹਿਬ ਦੀ, ਜਿਨ੍ਹਾਂ ਨੂੰ ਬਾਬਾ ਫਰੀਦ ਸਾਹਿਬ ਕਹਿੰਦੇ ਆ, ਜਿਹਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ ਔਰ ਬਹੁਤ ਵੱਡਾ ਰੁਤਬਾ ਰੱਖਦੀ ਹੈ, ਇਨਸਾਨ ਦਾ ਮਾਰਗਦਰਸ਼ਨ ਕਰਦੀ ਹੈ। ਬਾਬਾ ਫਰੀਦ ਸਾਹਿਬ ਦੇ ਬਾਰੇ ਇੱਕ ਕਥਾ ਪ੍ਰਚਲਿਤ ਹੈ ਕਿ ਉਹ ਉਹਨਾਂ ਨੇ ਬਹੁਤ ਕਠਿਨ ਤਪੱਸਿਆ ਕੀਤੀ। ਇਹ ਕਹਿੰਦੇ ਬਾਰਾਂ ਸਾਲ ਉਹਨਾਂ ਨੇ ਸੰਗਲ ਬੰਨ੍ਹ ਲਿਆ ਲੱਤਾਂ ਨੂੰ ਅਤੇ ਪੁੱਠੇ ਲਟਕ ਗਏ ਖੂਹ 'ਚ।
ਇਹ ਮਤਲਬ ਆਮ ਪ੍ਰਚਲਿਤ ਹੈ ਸਾਖੀ, ਸਾਖੀ ਕਹਿ ਲਓ ਜਾਂ ਉਹਨਾਂ ਬਾਰੇ ਇਹ ਜੋ ਪਿਛਲੀ ਰਵਾਇਤ ਚਲੀ ਆਉਂਦੀ ਹੈ ਲਿਖਤ ਵਿੱਚ, ਇਸਲਾਮਿਕ ਲਿਖਤ ਵਿੱਚ ਵੀ ਆਉਂਦੀ ਹੈ ਅਤੇ ਰਾਗੀ ਢਾਡੀ ਸੁਣਾਉਂਦੇ ਵੀ ਨੇ। ਅਤੇ ਉਹ ਜਦੋਂ ਲਟਕ ਗਿਆ ਪੁੱਠੇ ਅਤੇ ਨੇੜੇ ਕੋਈ ਧੰਨੇ ਵਰਗਾ ਸਿੱਧਾ ਸਾਦਾ ਪੇਂਡੂ ਕਿਸਾਨ ਉਹ ਡੰਗਰ ਚਾਰਦਾ ਸੀ। ਉਹਨੇ ਦੇਖਿਆ ਵੀ ਇਹ ਪੁੱਠੇ ਲਟਕੇ ਹੋਏ ਨੇ। ਉਹਨੂੰ ਪੁੱਛਿਆ ਬਾਰ-ਬਾਰ ਕਿ ਬਾਬਾ ਜੀ ਤੁਸੀਂ ਪੁੱਠੇ ਕਿਉਂ ਲਟਕੇ ਹੋਏ ਹੋ? ਉਹ ਕਹਿੰਦੇ ਤੂੰ ਜਾ ਆਪਣਾ ਕੰਮ ਕਰ। ਜਦੋਂ ਬਜ਼ਿੱਦ ਹੋ ਗਏ ਤਾਂ ਉਹ ਕਹਿਣ ਲੱਗੇ ਵੀ ਰੱਬ ਦੀ ਪ੍ਰਾਪਤੀ ਲਈ। ਕਹਿੰਦੇ ਰੱਬ ਇੱਦਾਂ ਮਿਲ ਜਾਂਦਾ? ਕਹਿੰਦੇ ਹਾਂ ਮੇਰਾ ਭਰੋਸਾ ਹੈ। ਹੁਣ ਇਹ ਮੇਰਾ ਭਰੋਸਾ ਕਹਿਣ ਨਾਲ ਉਹਦੇ ਅੰਦਰਲਾ ਭਰੋਸਾ ਜਾਗ ਪਿਆ। ਉਹਦੇ ਕੋਲ ਹੋਰ ਤਾਂ ਕੁਝ ਨਹੀਂ ਸੀ, ਉਹਨੇ ਨੇੜਿਓਂ ਘਾਹ ਵੱਢਿਆ ਦਾ ਦਾਤਰੀ ਨਾਲ ਅਤੇ ਛੁੱਬ ਵਟਿਆ। ਛੁੱਬ ਜਾਣਦੇ ਸਾਰੇ ਪਿੰਡਾਂ ਦੇ ਲੋਕ, ਰੱਸੀ ਟਾਈਪ ਬੇੜ, ਤੇ ਲੱਤਾਂ ਨੂੰ ਬੰਨ੍ਹ ਕੇ ਤੇ ਲਟਕ ਗਿਆ। ਕਹਿੰਦੇ ਨੇ ਕਿ ਅਕਾਲ ਪੁਰਖ ਜਾਂ ਅੱਲਾਹ ਤਾਲਾ ਬਿਨਾਂ ਕਿਸੇ ਤਾਖੀਰ ਦੇ, ਦੇਰ ਦੇ ਪ੍ਰਤੱਖ ਰੂਪ ਸਾਹਮਣੇ ਆ ਗਿਆ, ਦਰਸ਼ਨ ਦੇ ਦਿੱਤੇ। ਕਿਉਂ ਦਿੱਤੇ? ਉਹਨੇ ਕਿਹਾ ਇਹਦਾ ਭਰੋਸਾ ਬਹੁਤ ਅਡੋਲ ਹੈ, ਉਹ ਤਾਂ ਆਪਣਾ ਪੱਕਾ ਪ੍ਰਬੰਧ ਕਰਕੇ ਸੰਗਲ ਲੱਤਾਂ ਨੂੰ ਪਾਏ ਹੋਏ ਨੇ, ਕੁਝ ਨਹੀਂ ਹੁੰਦਾ, ਪਰ ਇਹਨੇ ਮੇਰੇ ਨਾਂ ਪਿੱਛੇ ਆਪਣੀ ਜਾਨ ਦੇ ਦੇਣੀ ਹੈ, ਇਸ ਕਰਕੇ ਭਾਈ ਇਹਨੂੰ ਦਰਸ਼ਨ ਦੇਣੇ ਫੌਰਨ ਤੋਂ ਪਹਿਲਾਂ ਸਮੇਂ ਦੀ ਮੰਗ ਹੈ। ਇਸ ਤਰ੍ਹਾਂ ਉਸ ਸਧਾਰਨ ਕਿਸਾਨ ਨੇ ਦ੍ਰਿੜਤਾ ਨਾਲ, ਅਜ਼ਮ ਨਾਲ, ਹੌਸਲੇ ਨਾਲ ਅਤੇ ਆਪਣੇ ਸਵੈ ਭਰੋਸੇ ਨਾਲ ਅਕਾਲ ਪੁਰਖ ਨੂੰ, ਅੱਲਾਹ ਤਾਲਾ ਨੂੰ ਕੁਝ ਹੀ ਚਿਰ ਵਿੱਚ ਪ੍ਰਾਪਤ ਕਰ ਲਿਆ ਅਤੇ ਆਪਣਾ ਜੀਵਨ ਸਫਲਾ ਕੀਤਾ। ਇਹ ਕੁਝ ਮਿਸਾਲਾਂ ਨੇ, ਇਹ ਐਵੇਂ ਨਹੀਂ। ਇਹਨਾਂ ਤੋਂ ਸਾਨੂੰ ਸਾਰਿਆਂ ਨੂੰ, ਅਸੀਂ ਸੁਣਦੇ ਤਾਂ ਹੈਗੇ ਹਾਂ, ਪੜ੍ਹਦੇ ਵੀ ਹਾਂ, ਪਰ ਅਸੀਂ ਅਮਲ ਨਹੀਂ ਕਰਦੇ। ਇੱਕ ਦੋ ਮਿਸਾਲਾਂ ਹੋਰ ਦੇਣੀਆਂ ਚਾਹਾਂਗਾ। ਇੱਕ ਲੜਕੀ ਹੈ ਆਰਤੀ ਸਾਹਾ, ਇਹ ਵੈਸਟ ਬੰਗਾਲ ਦੀ ਹੈ। ਇਹ ਨਿੱਕੀ ਹੁੰਦੀ ਸੀ ਜਦੋਂ ਪੰਜ ਕੁ ਸਾਲ ਦੀ, ਤਾਂ ਇਹ ਤਰਨਾ ਚਾਹੁੰਦੀ ਸੀ ਕਿ ਤੈਰਾਕ ਬਣੇ। ਅਤੇ ਕਈਆਂ ਦੇ ਮਾਂ ਪਿਓ ਰਿਜਿਡ ਹੁੰਦੇ ਨੇ, ਪਰ ਉਹਦੇ ਪਿਤਾ ਉਹਨੂੰ ਬੜਾ ਉਤਸ਼ਾਹਿਤ ਕਰਦੇ ਸੀ। ਉਹਨੇ ਕਿਹਾ ਬੇਟਾ ਤੂੰ, ਉਹਨੂੰ ਛੋਟੇ ਜਿਹੇ ਤਲਾਅ 'ਚ ਉਹਨਾਂ ਨੇ ਲੈ ਜਾਣਾ। ਖੈਰ ਹੁੰਦਾ ਹੁੰਦੇ ਗੱਲ ਅੱਗੇ ਚਲਾਵਾਂ।
ਉਹਨੇ ਫਿਰ ਨਿਸ਼ਾਨਾ ਮਿੱਥਿਆ ਇੰਗਲਿਸ਼ ਚੈਨਲ ਪਾਰ ਕਰਨ ਦਾ। ਕਹਿੰਦੇ ਨੇ ਬਹੁਤ ਜਿਹੜਾ ਇਹਨੂੰ ਪਾਰ ਕਰਦਾ ਨਾ ਕੋਈ ਵਿਰਲਾ ਹੀ। ਅਤੇ ਉਹਨੇ ਫਿਰ ਤਿਆਰੀ ਕੀਤੀ, ਬਹੁਤ ਤਿਆਰੀ ਕੀਤੀ, ਬੜੀ ਮਿਹਨਤ ਕੀਤੀ, ਰਿਆਜ਼ ਕੀਤਾ, ਦ੍ਰਿੜ ਨਿਸ਼ਚਾ। ਅਤੇ ਉਹਦੇ ਜਿਹੜੀ ਨਾਲ ਬਚਾਓ ਦਲ ਦੀ ਟੀਮ ਹੁੰਦੀ ਹੈ ਨਾ ਨਾਲ, ਉਹ ਹਾਲੇ ਕਿ ਲੇਟ ਪਹੁੰਚੀ, ਪਰ ਜਦੋਂ ਸਟਾਰਟਿੰਗ ਪੁਆਇੰਟ ਤੋਂ ਫਾਇਰ ਹੋਇਆ, ਉਹਨੇ ਆਪਣੀ ਯਾਤਰਾ ਸ਼ੁਰੂ ਕਰ ਦਿੱਤੀ। ਅਤੇ ਉਸ ਭਾਰਤ ਦੀ ਕੁੜੀ ਨੇ, ਜਿਹੜੀ ਸਭ ਤੋਂ ਛੋਟੀ ਉਮਰ ਦੀ ਲੜਕੀ ਸੀ ਉਸ ਵੇਲੇ, ਇੰਗਲਿਸ਼ ਚੈਨਲ ਨੂੰ ਪਾਰ ਕੀਤਾ। ਪਹਿਲੀ ਉਹ ਮਹਾਨ ਤੈਰਾਕ ਬਣੀ। ਇਸ ਤਰ੍ਹਾਂ ਦੀ ਬਹੁਤ ਸਾਰੀਆਂ ਮਿਸਾਲਾਂ ਮਿਲਦੀਆਂ ਨੇ ਜਿੱਥੇ ਹੌਸਲਾ ਅਤੇ ਹਿੰਮਤ ਉਹ ਕੁਝ ਕਰ ਵਿਖਾਉਂਦਾ ਹੈ ਜਿਹਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਇਹ ਤਾਂ ਹੈ ਹੁਣ ਇੱਕ ਪੱਖ। ਦੂਜਾ ਹੈ, ਮੈਂ ਕਿਹਾ ਸੀ ਨਾ ਦੋ ਪੱਖ ਨੇ, ਦੂਜਾ ਹੈ ਕਿ ਭਰੋਸਾ ਬਹੁਤ ਵੱਡੀ ਤਾਕਤ ਹੈ। ਕਿਸੇ 'ਤੇ ਵਿਸ਼ਵਾਸ ਕਰਨਾ ਬਹੁਤ ਵੱਡੀ ਤਾਕਤ ਹੈ, ਔਰ ਜਿਹਦੇ 'ਤੇ ਬੰਦਾ ਭਰੋਸਾ ਕਰਦਾ ਹੈ ਉਹਦੇ ਲਈ ਫਿਰ ਸਭ ਕੁਝ ਕਰਨ ਲਈ ਉਹ ਤਿਆਰ ਹੋ ਜਾਂਦਾ ਹੈ ਅਤੇ ਉਹਨੂੰ ਆਪਣਾ ਆਈਡੀਅਲ ਮੰਨਣ ਲੱਗ ਪੈਂਦਾ ਹੈ। ਕਹਿੰਦੇ ਨੇ ਕਿ ਭਰੋਸੇ ਤੋਂ ਵੱਡੀ ਭਰੋਸਾ ਰੱਬ ਹੈ, ਪਰ ਭਰੋਸੇ ਨੂੰ ਤੋੜਨਾ ਸਮਝੋ ਰੱਬ ਨੂੰ ਮਾਰਨ ਵਾਲੀ ਗੱਲ ਹੈ, ਯਾਨੀ ਰੱਬ ਦੀ ਮੌਤ ਹੈ। ਕਹਿੰਦੇ ਭਰੋਸੇ ਦਾ ਟੁੱਟਣਾ ਰੱਬ ਦੀ ਮੌਤ ਹੈ, ਵਿਦਵਾਨਾਂ ਨੇ, ਦਾਰਸ਼ਕ ਦਾਰਸ਼ਨਿਕ ਜਿਹੜੇ ਨੇ ਉਹਨਾਂ ਨੇ ਲਿਖਿਆ। ਕਦੇ ਕਿਸੇ ਦਾ ਭਰੋਸਾ ਨਾ ਤੋੜੋ। ਕਈ ਲੋਕ ਬੜੇ ਚੰਗੇ ਬਣਨ ਦੀ ਕੋਸ਼ਿਸ਼ ਕਰਦੇ ਨੇ, ਪਹਿਲਾਂ ਭਰੋਸਾ ਬਣਾਉਣਗੇ, ਉਹ ਭਰੋਸੇ ਦੇ ਸਹਾਰੇ ਫਿਰ ਵਿਅਕਤੀ ਜਿਹੜਾ ਉਹਦਾ ਫੋਲੋਅਰ ਬਣਦਾ ਜਾਂਦਾ, ਉਹਦੇ ਮਗਰ ਲੱਗਦਾ ਜਾਂਦਾ। ਫਿਰ ਉਹ ਹੌਲੀ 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 ਹੌਲੀ, ਕਿਉਂਕਿ ਉਹਦੇ ਅੰਦਰ ਖੋਟ ਹੈ, ਅੰਦਰ ਅੰਦਰ ਸ਼ੁੱਧ ਨਹੀਂ। ਕਿਆ ਕਾਹੇ ਕੋ ਕੀਜੇ ਧਿਆਨ ਜਪੰਨਾ, ਬਾਣੀ ਤੁਕ ਹੈ। ਕਾਹਦੇ ਲਈ ਸਮਾਧੀਆਂ ਲਾਈ ਫਿਰਦਾ, ਜਬ ਤੇ ਸ਼ੁੱਧ ਨਹੀਂ ਮਨ ਆਪਣਾ, ਤੇਰਾ ਮਨ ਤਾਂ ਸ਼ੁੱਧ ਨਹੀਂ। ਫਿਰ ਉਹ ਜਦੋਂ ਭਰੋਸਾ ਤੋੜਦਾ ਨਾ, ਫਿਰ ਜਿਸ ਦਾ ਭਰੋਸਾ ਟੁੱਟਦਾ ਉਹਨੂੰ ਜਿਹੜੀ ਅੰਤਰੀ ਪੀੜਾ ਹੁੰਦੀ ਹੈ, ਉਹਨੂੰ ਜੋ ਮਾਨਸਿਕ ਸੰਤਾਪ ਝੱਲਣਾ ਪੈਂਦਾ, ਉਹ ਅਸਹਿ ਹੈ, ਉਹ ਬਹੁਤ ਔਖਾ ਹੈ। ਇਸ ਕਰਕੇ ਅੱਵਲ ਤਾਂ ਕਿਸੇ ਨਾਲ ਵਾਅਦਾ ਨਾ ਕਰੋ, ਇੰਨਾ ਵਿਸ਼ਵਾਸ ਨਾ ਆਪਣੇ ਆਪ ਵਿੱਚ ਉਹਦਾ ਪੈਦਾ ਹੋਣ ਦਿਓ ਕਿ ਤੁਸੀਂ ਉਹਦੇ ਨਾਲ ਮਦਦ ਤਾਂ ਕੀ ਕਰਨੀ ਹੈ। ਦੋ ਦੋ ਢੰਗ ਹੁੰਦੇ ਨੇ ਨਾ, ਜਾਂ ਤਾਂ ਉਹਦੀ ਮਦਦ ਕਰੋ ਜਾਂ ਉਹਨੂੰ ਸਾਫ਼ ਜਵਾਬ ਦੇ ਦਿਓ, ਜਾਂ ਉਹਦੀ ਉਸ ਭਰੋਸੇ ਦੀ ਗਲਤ ਵਰਤੋਂ ਕਰਕੇ ਉਹਦਾ ਨਾਜਾਇਜ਼ ਫਾਇਦਾ ਉਠਾ ਕੇ ਅਤੇ ਉਸ ਵਿਅਕਤੀ ਦਾ ਸ਼ੋਸ਼ਣ ਕਰਨਾ, ਐਕਸਪਲੋਇਟ ਕਰਨਾ। ਅੱਜ ਦੇਖਦੇ ਹਾਂ ਸੰਸਾਰ ਵਿੱਚ ਭਰੋਸੇ ਦੀ ਕਮੀ ਹੈ, ਕਿਸੇ ਵਿਅਕਤੀ ਨੂੰ ਕਿਸੇ 'ਤੇ ਭਰੋਸਾ ਨਹੀਂ। ਕੋਈ ਸਮਾਂ ਸੀ ਬਜ਼ੁਰਗਾਂ ਤੋਂ ਗੱਲਾਂ ਸੁਣਦੇ ਹੁੰਦੇ ਸੀ ਕਿ ਬੰਦੇ ਦਾ ਬੰਦੇ 'ਤੇ ਭਰੋਸਾ ਰੱਬ ਵਰਗਾ ਹੁੰਦਾ ਸੀ। ਸਿੱਧੇ ਸਾਦੇ ਲੋਕ ਸਨ, ਨਾ ਕਿਸੇ ਨਾਲ ਵਰਛਲ ਕਰਦੇ ਸਨ। ਠੀਕ ਹੈ, ਉਸ ਸਮੇਂ ਵੀ ਇਸ ਤਰ੍ਹਾਂ ਦੇ ਵਿਅਕਤੀ ਹੋਣਗੇ ਪਰ ਬਹੁਤ ਘੱਟ, ਸ਼ਾਦ ਨਾਲ। ਪਰ ਅੱਜ ਦੀ ਦੁਨੀਆ 'ਚ ਵੇਖੋ ਕਿੰਨੇ ਵਿਅਕਤੀ ਨੇ ਕਿ ਜੀ ਮੈਂ ਤਾਂ ਇਹ 'ਤੇ ਭਰੋਸਾ ਕੀਤਾ, ਮੈਂ ਤਾਂ ਠੱਗਿਆ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਰੋਜ਼ ਆਏ ਦਿਨ ਸੁਰਖੀਆਂ ਵਿੱਚ ਆਉਂਦੀਆਂ ਨੇ, ਅਖਬਾਰਾਂ 'ਚ ਆਉਂਦੀਆਂ ਨੇ, ਮੀਡੀਆ 'ਚ ਆਉਂਦੀਆਂ। ਇਸ ਕਰਕੇ ਭਰੋਸਾ ਰੱਬ ਹੈ, ਇਸ ਰੱਬ ਦੀ ਸਹੀ ਵਰਤੋਂ ਕਰੋ। ਜੇ ਕਿਸੇ ਵਿਅਕਤੀ ਨੇ ਤੁਹਾਨੂੰ ਆਪਣਾ ਜਾਣਦੇ ਹੋਏ, ਭਲਾ ਜਾਣਦੇ ਹੋਏ, ਤੁਹਾਡੀ ਸ਼ਖਸੀਅਤ ਨੂੰ ਵੇਖ ਕੇ, ਤੁਹਾਡੀਆਂ ਗੱਲਾਂ 'ਚ ਆ ਕੇ, ਤੁਹਾਡੀ ਕੁਝ ਸੰਗਤ ਮਾਣ ਕੇ ਤੁਹਾਡੇ 'ਤੇ ਭਰੋਸਾ ਕੀਤਾ, ਵਿਸ਼ਵਾਸ ਕੀਤਾ, ਅਤੇ ਉਹਦਾ ਵਿਸ਼ਵਾਸ ਤੋੜੋ ਨਾ, ਇਹ ਬਹੁਤ ਵੱਡਾ ਪਾਪ ਹੈ। ਅਤੇ ਭਰੋਸੇ ਦੇ ਬਾਰੇ ਵੀ ਕਿਹਾ ਜਾਂਦਾ ਕਿ ਭਰੋਸਾ ਕਰੋ, ਵਿਸ਼ਵਾਸ ਕਰੋ, ਪਰ ਅੰਧ ਵਿਸ਼ਵਾਸ ਨਾ ਕਰੋ। ਅੰਧ ਵਿਸ਼ਵਾਸ ਵੀ ਜਿਹੜਾ ਉਹ ਵੀ ਖਤਰੇ ਦੀ ਘੰਟੀ ਹੈ। ਇਸ ਕਰਕੇ ਦੋਨੇ ਪੱਖ ਆ ਗਏ ਕਿ ਭਰੋਸਾ ਬਹੁਤ ਵੱਡੀ ਤਾਕਤ ਹੈ, ਭਰੋਸੇ ਤੋਂ ਬਿਨਾਂ ਜ਼ਿੰਦਗੀ ਵਿੱਚ ਅੱਗੇ ਨਹੀਂ ਵਧਿਆ ਜਾ ਸਕਦਾ, ਕੋਈ ਮੰਜ਼ਿਲ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਅਤੇ ਦੂਸਰੀ ਗੱਲ, ਦੂਸਰਾ ਪੱਖ ਕਿ ਭਰੋਸਾ ਜਿਹੜਾ ਉਹ ਕਾਇਮ ਰੱਖਣਾ ਚਾਹੀਦਾ, ਉਹ ਜੇ ਕੋਈ ਤੁਹਾਡੇ 'ਤੇ ਕਰ ਚੁੱਕਾ ਭਰੋਸਾ ਤਾਂ ਉਸ 'ਤੇ ਖਰਾ ਉਤਰਨਾ ਚਾਹੀਦਾ। ਇਸ ਤਰ੍ਹਾਂ ਇਹ ਜਿਹੜੇ ਸਦਗੁਣ ਸਨ ਪੁਰਾਣੇ ਬਜ਼ੁਰਗਾਂ ਦੇ, ਇਹਨਾਂ ਦੀ ਹਾਲੇ ਹਾਲੇ ਕੀ ਲੋੜ ਤਾਂ ਹਮੇਸ਼ਾ ਹੀ ਹੈ, ਪਰ ਇਸ ਜ਼ਮਾਨੇ ਵਿੱਚ ਜਿੱਥੇ ਆਪਾ ਧਾਪੀ ਹੈ, ਕਿਉਂ ਹੈ? ਭਰੋਸਾ ਹੀ ਨਹੀਂ ਕਿਸੇ 'ਤੇ, ਕਿਸੇ 'ਤੇ ਯਕੀਨ ਹੀ ਨਹੀਂ, ਮਨ 'ਚ ਪਹਿਲਾਂ ਹੀ ਖੋਟ ਹੈ। ਬਹੁਤ ਵੱਡੀ ਲੋੜ ਹੈ ਜੇ ਅਸੀਂ ਇਸ ਗੁਣ ਨੂੰ, ਇਸ ਸਦਗੁਣ ਨੂੰ, ਜਿਹੜਾ ਸਦੀਆਂ ਤੋਂ ਮਨੁੱਖਤਾ ਦਾ ਰਾਹ ਦਸੇਰਾ ਬਣਦਾ ਆ ਰਿਹਾ ਔਰ ਆਇਆ ਹੈ ਤੇ ਬਣਦਾ ਰਹੇਗਾ, ਜੇ ਸੱਚੇ ਮਨ ਨਾਲ, ਸੱਚੇ ਅਕੀਦੇ ਨਾਲ ਇਸ 'ਤੇ ਅਮਲ ਕੀਤਾ ਜਾਏ ਤੇ ਫਿਰ ਦੁਨੀਆ ਦੇ ਹਾਲਾਤ ਬਹੁਤ ਸੁਧਰ ਸਕਦੇ ਨੇ। ਸੋ ਇਹ ਸੀ ਐਪੀਸੋਡ ਭਰੋਸੇ ਦੀ ਤਾਕਤ, ਦ੍ਰਿੜ ਨਿਸ਼ਚੇ ਦੀ, ਦ੍ਰਿੜ ਸੰਕਲਪ ਦੀ ਤਾਕਤ, ਤੇ ਦੂਸਰਾ ਪੱਖ ਉਹਦਾ ਜਿਹੜਾ ਨਕਾਰਾਤਮਕ ਨਾ ਪੱਖੀ ਹੈ, ਉਹ ਤੋਂ ਬਚਣਾ ਹੈ। ਤੋ ਇਹਨਾਂ ਦਾ ਬੈਲੈਂਸ ਬਣਾ ਕੇ ਚੱਲਣਾ, ਫਿਰ ਇਹ ਦੁਨੀਆ ਇਹ better place to live in ਬਣ ਜਾਏਗੀ। ਇਸ ਦੇ ਨਾਲ ਹੀ ਐਪੀਸੋਡ ਦਾ ਸਮਾਂ ਹੁੰਦਾ ਸਮਾਪਤ। ਆਗਿਆ ਦਿਓ, ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵੇਖਦੇ ਰਹੋ ਆਪਣਾ ਚੈਨਲ ਦਾ punjab talks.